ਹੜ੍ਹ ਪੀੜਤਾਂ ਲਈ ਸੇਵਾ ਸਮੂਹ ਨਗਰ ਨਿਵਾਸੀ ਸਰਦੂਲਗੜ੍ਹ ਵੱਲੋਂ ਅੱਠ ਟਰੈਕਟਰ ਜਾ ਰਹੇ ਨੇ ਜੀ, ਡੋਲੂ ਕਰਾਹਿਆਂ ਵਾਲੇ, ਸਿੰਪਲ ਕਰਾਹੇ, ਡੋਲੂ ਕਰਾਹੇ ਸਾਰੇ ਲਿਜਾ ਰਹੇ ਆ। ਹਫਤਾ ਉੱਥੇ ਲਗਾਉਣਾ, ਹਫਤਾ ਦਸ ਦਿਨ ਰੇਤੀ ਚੱਕਣੀ ਹੈ ਜੀ। ਉੱਥੋਂ ਡੇਰਾ ਬਾਬਾ ਨਾਨਕ ਜਾ ਰਹੇ ਆ। ਹੜ੍ਹ ਪੀੜਤਾਂ ਲਈ ਸੇਵਾ ਸਮੂਹ ਨਗਰ ਦੇ ਸਹਿਯੋਗ ਨਾਲ, ਏਕੇ ਨਾਲ, ਭਰਾਵਾਂ ਨਾਲ, ਸਾਰਿਆਂ ਨਾਲ ਪੱਚੀ ਤੋਂ ਤੀਹ ਜਣੇ ਜਾ ਰਹੇ ਆ ਜੀ ਸਰਦੂਲਗੜ੍ਹ ਵੱਲੋਂ ਹੜ੍ਹ ਪੀੜਤਾਂ ਲਈ ਸੇਵਾ। ਅੱਠ ਟਰੈਕਟਰ ਡੋਲੂ ਕਰਾਹਿਆਂ ਵਾਲੇ। ਤੇ ਭਰਾ ਮੇਰੇ, ਇੱਕੋ ਹੀ ਬੇਨਤੀ ਹੈ ਵੀ ਆਪਾਂ ਵੱਧ ਤੋਂ ਵੱਧ ਉੱਥੇ ਟਰੈਕਟਰ ਤੇ ਡੀਜ਼ਲ ਦੀ ਸੇਵਾ ਲੈ ਕੇ ਪਹੁੰਚੀਏ। ਉੱਥੇ ਰਾਸ਼ਨ ਦੀ ਕੋਈ ਲੋੜ ਨਹੀਂ ਜੀ, ਉੱਥੇ ਅੱਜ ਦੀ ਘੜੀ ਡੀਜ਼ਲ ਤੇ ਟਰੈਕਟਰਾਂ ਦੀ ਲੋੜ ਹੈ। ਸੋ ਮੇਰੇ ਵੀਰ ਸਾਰੇ ਧਿਆਨ ਦਿਓ ਵੀ ਆਪਾਂ ਉੱਥੇ ਟਰੈਕਟਰ ਤੇ ਡੀਜ਼ਲ ਦੀ ਲੋੜ ਹੈ, ਜੇ ਕਿਸੇ ਨੇ ਸੇਵਾ 'ਚ ਸਹਿਯੋਗ ਦੇਣਾ ਉੱਥੇ। ਤੇ ਕੰਮ ਚੱਲ ਪਿਆ ਉੱਥੇ ਜੀ ਸੇਵਾ ਦਾ। ਅੱਜ ਆਪਣੇ ਸਰਦੂਲਗੜ੍ਹ ਚੋਂ ਨਗਰ ਚੋਂ ਅੱਠ ਟਰੈਕਟਰ ਜਾ ਰਹੇ ਨੇ, ਡੋਲੂ ਕਰਾਹੇ, ਸਿੰਪਲ ਕਰਾਹੇ। ਧੰਨਵਾਦ।